ਦੇਣੀ ਕਿੰਨੇ ਦੀ ਯਾਰ? ਗਾਹਕ ਹੈਗਾ ਮਤਲਬ।
ਤੁਸੀਂ ਦੱਸ ਦੋ।
ਦੱਸ ਦੇ, ਸਲਾਹ ਕਰਕੇ ਦੱਸ।
ਰਾਤ ਦਾ ਜੀਰਾ ਖਾਣਾ ਖਾਈ ਕੱਢ ਓਏ।
ਚੱਲ ਬਾਈ ਆ ਹੋਣਾ ਵਿਹੜੇ ਚ ਆ ਵਿਹੜੇ ਚ।
ਆ ਲਓ ਜੀ, ਤੇਈ ਵਾਲੀ ਬੱਕਰੀ ਪਾ। ਹਾਂ, ਹੋ ਫਿਰ।
ਯਾਰ ਮਿੱਠੂ ਕਿਸ ਤਰ੍ਹਾਂ ਕਿਉਂ ਕਰਦਾ ਹੈ?
ਜਾਂ ਹੁਣ ਤੂੰ ਸੱਠ ਮੰਗ ਲੈ, ਫਿਰ ਤੂੰ ਤੇਰੇ ਕਹੀ ਜਾਂਦਾ।
ਹੈਂ, ਫਿਰ ਸੱਟ ਕਿਹੜਾ ਮੈਂ ਮੈਂ ਤਾਂ ਹੀ ਕਿਣ ਕੇ ਦੇਤਾ ਹੈ ਨਾ।
ਫਿਰ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲੂ, ਜੇ ਇਕੱਠੀ ਪਾ ਦੇ ਭਾਜੂ।
ਅੱਛਾ।
ਗੇੜੋ ਮਿਲਦਾ ਵੀ ਹੈ।
ਅੱਛਾ, ਇਹ ਵੀ ਗੱਲ ਠੀਕ ਹੈ ਤੇਰੀ।
ਦਸ ਪੱਕਾ ਦੱਸਿਆ ਕਿੰਨੇ ਦੇਣੀ ਹੈ?
ਹੋਰ ਦੇਖ ਕੇ।
ਹੈਂ?
ਹੋਰ ਦੇਖ।
ਮੇਰੇ ਕੰਨ ਦੱਸ ਦੇ ਬੋਲ ਕੇ, ਫਿਰ ਤਾਂ ਮੈਂ ਖੜੂੰਗਾ ਨਹੀਂ, ਮੈਂ ਖੜਦਾ ਨਹੀਂ।
ਅੱਛਾ, ਪੁੱਛ ਲੈ।
ਪੁੱਛ ਲੈ ਮੁੰਡੇ ਨੂੰ ਯਾਰ।
ਮੜਾ ਮੜਾ ਪੁੱਛ।
ਹਾਂ, ਰਾਏ ਕਰ ਲਾ ਮਾੜੀ ਜੀ। ਕੀ ਕਦੇ ਸ਼ੇਰਿਆ?
क्यों, ਲੱਖ ਲੱਖ ਰੁਪਏ की बकरियां बिकती हैं।
ਉਹ ਟਾਈਮ ਦੇ ਕੋਈ ਆ ਕੇ ਹਜੇ ਤਾਂ ਨਹੀਂ ਵਿਕਦੀ ਹੈਗੀ।
फिर बकरी बकरी बिकती है।
ਗੱਭਣ ਬੱਕਰੀ ਆ ਇਹ।
फिर फिर ते- ते- तेरे वाली लेके गया थी, वो नहीं कपड़ ले गया थी, तेरे वाली वो तो सोना वाली थी। आए तो चलते ही रहना। हाँ,
ਬੱਕਰੀ ਵੇਚ ਜੀ ਦਾ ਜੀ।
ਨਹੀਂ ਯਾਰ, ਤੇ- ਤੇ- ਤੇ ਮੇਰੀ ਗੱਲ ਸੁਣ, ਉਹ ਚਾਲੀ ਤੋਂ ਲੱਗ ਲਿਆ ਉਹਦਾ।
ਲੱਗ ਗਿਆ।
ਹਾਂ, ਉਹ ਮੁੰਡੇ ਲਾ ਗਏ ਜਿਹੜੇ ਪਾਤੜ ਵਾਲੇ ਨੇ, ਹੁਣੇ ਹੁਣੇ ਬੁਲਾ ਲੈਣਾ।
ਚੱਲ ਆ ਪਾਊਗਾ, ਆਪਾਂ ਜਰਾ ਨਹੀਂ ਕਰਦੇ ਹੈਗੇ ਕਿਉਂ ਵੀ।
ਹਾਂ ਹਾਂ, ਦੇਖ ਲੈ।
ਇਹ ਤਾਂ ਚਾਲੀ ਦਾ ਲੱਗ ਗਿਆ।
ਫਿਰ ਚੁੱਪ ਕਰ।
ਮੈਂ ਨੀ ਗੱਲ ਕਰਨ ਦੱਸਦੀ।
ਬਈ ਅਸੀਂ ਪੰਜਾਹ ਤੁਹਾਡੇ ਦੇ।
ਓਏ ਅਮਨ ਪਤਾ ਤੂੰ ਚਾਲੀ ਚਾਕ ਚਾ ਕਰਦਾ ਹੈ, ਚਾਲੀ ਦੇ ਹੋਏ ਮੈਂ ਇਹ ਵੀ ਮੰਨਦਾ ਹੈਗਾ, ਮੈਂ ਕਰਾਂ ਕੀ ਹੁਣ।
ਚਲੋ ਠੀਕ ਹੈ, ਫਿਰ ਮੰਨਦਾ ਹੋਇਆ ਫਿਰ ਆਏ ਆ ਮਿੱਠੂ, ਇੱਕ ਗੱਲ ਹੋਇਆ।
ਹੂੰ।
ਜਿਵੇਂ ਤੇਰੇ ਵਾਲੀ ਬੱਕਰੀ ਸੀਗੀ, ਉਹਨੂੰ ਰਿਕਾਰਡ ਕੱਢਤਾ ਮਿੱਠੂ, ਉਹਦੇ ਕੋਲੇ ਗਈ, ਫਿਰ ਉਹ ਮੱਟੀ ਕੋਲੇ ਜਦ ਬੱਕਰੀ 'ਚ ਹੈਗਾ ਤੀ, ਉਹੀ ਬੱਕਰੀ ਹੈ ਇਹ, ਸਮਝ ਬੱਕਰੀ ਤਾਂ ਕੋਈ ਤਛਾ ਨਹੀਂ ਹੈ।
ਯਾਰ ਮੈਨੂੰ ਬੜਾ ਫੜ ਤੇਰੇ ਤੇ ਤੀਹ ਹਜ਼ਾਰ ਲੈ ਯਾਰ।
ਕੀ?
ਤੀਹ ਹਜ਼ਾਰ।
ਨਹੀਂ। ਚਾਚਾ, ਆਪਾਂ ਦੇ ਦਿੰਦੇ ਤੇ ਇਸੇ ਬ- ਬਾਈ ਦੀ।
ਨਹੀਂ ਬਈ ਯਾਰ, ਗੱਲ ਐ ਕੋਈ ਕਿਸੇ ਲੋੜੋ ਲੱਗ, ਕਿਸੇ ਲੋੜੋ ਲੱਗ ਯਾਰ।
ਨਹੀਂ, ਬੜਾ ਤਾਂ ਪੁੱਛਣਾ ਪੈਂਦਾ ਇਹਨੂੰ, ਇਹ ਆਇਆ ਵੀ ਕੱਲ ਨੂੰ ਇਹ ਵੀ ਵਿਚਾਰਾ ਇਹ ਇਹ ਵੀ ਪਾਲੀ ਹੋਈ ਹੈ, ਇਹਦੀ ਵੀ ਸਾਂਭੀ ਹੋਈ ਹੈ ਬੱਕਰੀ, ਤੇ ਬੱਕਰੀ ਜੇ ਤਛਾ ਕੋਈ ਨਹੀਂ ਹੈ। ਵਧੀਆ ਬੱਕਰੀ ਜਗਾੜ ਦੀ ਬੱਕਰੀ ਹੈ, ਜਦ ਲਾਣਗੇ ਪੈਸੇ ਤਾਂ
ਵੈਸੇ
ਤੇਰੀ ਕਿੰਨੀ?
ਕੋਣਾ ਓਏ, ਮੈਂ ਕੱਪ ਮਾਰ ਦਿਆਂ।
ਹਾਂ ਮਿੱਠੂ, ਤੇਰੀ ਤੇਰੀ ਕੀ
ਹਾਂ, ਪੰਜ ਸੌ।
ਪੂਰੇ ਪੰਜ ਸੌ?
ਹਾਂ, ਘੱਟ ਦੇ ਦਿਓ ਨਾ ਦਿਓ ਭੈਣ ਦੀ, ਪੈਸੇ ਨਾ ਵਰਤਣਾ ਯਾਰ।
ਅੱਛਾ, ਨਾ ਉਹ ਠੀਕ ਆ।
ਹੈਂ?
ਨਾ ਨਾ ਨਾ, ਫਿਰ ਤਾਂ ਕੋਈ ਨਹੀਂ, ਫਿਰ ਤੇ ਤਾਂ ਬਾਹਰ ਦੇ ਹੈਗੇ।
ਹਾਂ, ਪੈਸੇ ਨਾ ਵਰਤਣਾ ਯਾਰ।
ਠੀਕ।
ਦੇਣੀ ਕਿ ਨਾ ਦੇਣੀ ਹੈ? ਦੇਣੀ।
ਨਹੀਂ, ਦੇਣੀ ਦੇਣੀ ਤਾਂ ਹੈਗੀ ਹੈ, ਦੇ ਦੇਵਾਂਗੇ ਹੈ।
ਕਿੰਨੇ ਕਹਿੰਦਾ ਤੂੰ ਯਾਰ? ਕਿੰਨੇ ਕਹਿੰਦਾ?
ਹੁਣ ਯਾਰ ਤੈਨੂੰ ਰਾਹ ਦੇਤਾ ਤੈਨੂੰ।
ਰਾਤ ਆਇਆ ਫਿਰ ਇਹਨੂੰ ਆਉਂਦਾ ਨਹੀਂ ਗੱਲ ਯਾਰ। ਚੱਲ ਵੀ ਜਲਦੇ
ਪੈਂਤੀ ਚ ਛੋੜ ਕਰ।
ਤੇ ਮੈਨੂੰ ਤਾਂ ਨਹੀਂ ਤੈਨੂੰ ਗੱਲ ਕੀ ਦੱਸਾਂ।
ਨਾ ਮੈਂ ਤੈਨੂੰ ਦੱਸੀ ਨਾ ਹੁਣ ਤੂੰ ਦੱਸ। ਮੈਂ ਹੁਣ ਤਾਂ ਮੈਥੋਂ ਪੁੱਛ ਲਈ, ਹੁਣ ਤੂੰ ਮੈਨੂੰ ਦੱਸਦਾ ਫਿਰਦਾ ਆਪ।
ਜਦੋਂ ਯਾਰ ਘੱਟ ਕਹਿੰਦਾ ਬੰਦਾ ਉਹਨਾਂ ਦੇ ਵਾਪੀ ਹੋਰ ਬੰਦਾ ਹੋਰ ਬੰਦਾ ਫੜਿਆ ਮੈਂ ਕੀ ਬਕਾ ਦਿੰਦੇ ਯਾਰ।
ਤੂੰ ਦੱਸ ਦੇ ਫਿਰ। ਕੋਈ ਗੱਲ ਨੀ। ਨਹੀਂ ਚਾਚਾ, ਲੱਗੇ ਬਣੇ ਲੱਗੇ।
ਹੈਂ? ਕਿੰਨੇ ਲੱਗੇ ਨੇ?
ਅੱਜ ਹੈ ਨਹੀਂ ਰੱਬ।
ਹੈਂ?
ਤੈਨੂੰ ਮੈਂ ਦੱਸਤਾ ਹੁਣ ਯਾਰ ਲਾਸਟ। ਹੁਣ ਤੂੰ
ਕੋਈ ਉਹ ਨਹੀਂ ਮੰਨਦਾ ਉਹਦਾ ਮੈਂ ਮੈਂ ਬੇਇੱਜ਼ਤੀ ਕਰਾਉਣੀ ਆ, ਮੈਂ ਫਿਰ ਮੂਹਰੇ ਆ ਜਾਂਦੇ ਨੇ ਕਹੋ ਵੀ ਏ ਤੇ ਕਹਿੰਦੇ ਮੈਂ ਤਾਂ ਕੋਲ ਲਾ ਕੇ ਜਾਊਂਗਾ ਕੋਈ ਨਹੀਂ।
ਕੇ ਦੇਖ ਲੈ, ਜੇ ਦੇਣਾ ਉਹ ਦੇ ਦੋ। ਨਾ ਜਿੰਨੇ ਪੁੱਗਦੇ ਲਾਓ। ਹੈ ਚ ਕੀ ਹੈ?
ਲਓ ਜੀ, ਇਹਦਾ ਪੱਚੀ ਪੱਚੀ ਰੁਪਏ ਕਹਿੰਦੇ ਨੇ ਬਾਈ।
ਲੈ ਲਾਂਗੇ।
ਹਾਂ, ਤੂੰ ਦੱਸ ਦੇ ਹੁਣ।
ਲੈ ਲਾਂਗੇ, ਦੱਸਤਾ ਤੁਹਾਨੂੰ ਸੌ ਰੁਪਇਆ ਘੱਟ ਦੇ, ਦੋ ਸੌ ਰੁਪਇਆ, ਚਾਲੀ ਸੌ ਦਾ।
ਨਾ।
ਛੱਬੀ ਦੇ ਦੇ।
ਪਹਿਲਾਂ ਵਾਲੇ ਕਿੱਥੇ ਗਏ?
ਹੈਂ?
ਪਹਿਲਾਂ ਵਾਲੇ ਕਿੱਥੇ ਗਏ ਉਹ?
ਉਹ ਨਹੀਂ ਆਇਆ ਨਾ, ਐ ਨਾ ਕਹੀ ਵੀ ਵੀ ਇਹ ਦਬਾ ਕੇ ਹੋ ਗਏ ਜਾਂਦਾ। ਜਿਵੇਂ ਗਾਹਕ ਮੈਨੂੰ ਮਿਲਦਾ ਬੰਦਾ ਇਹਦਾ ਮੱਥਾ ਮਾਰਦਾ ਮੈਨੂੰ ਤੇ ਪਤਾ ਹੈ ਬੜਕ ਦੇ।
ਮਾਲ ਮੁੱਲ ਲਾਓ, ਲੈ ਜਾਓ ਮਾਲ ਮੁੱਲ। ਤੈਨੂੰ ਪਤਾ ਸਾਰਾ ਪਤਾ ਨਾਲੇ।
ਮੈਨੂੰ ਤਾਂ ਪਤਾ ਹੈ।
ਪਤਾ ਨਾ ਫਿਰ।
ਹੂੰ।
ਬਸ ਉੱਥੇ ਸੂਈ ਲੈ ਜਾ, ਪਤਾ ਤੈਨੂੰ ਫਿਰ।
ਯਾਰ ਕੋਈ ਕੀ ਲਾਵਾਂ ਹੁਣ ਯਾਰ।
ਬਸ ਉੱਥੇ ਸੂਈ ਜਾਊਗੀ ਜਿੱਥੇ ਤੈਨੂੰ ਪਤਾ ਹੈ।
ਕਹੋ ਵੀ ਕਿਵੇਂ ਹੁਣ ਗਾਹਾਂ ਗਿਆ ਹੈਗੀ ਕਿ ਨਾ ਹੈਗੀ। ਇੱਕ ਮਿੰਟ, ਮੈਂ ਕਦੇ ਉਹਨੂੰ ਸਾਈ ਫੜਾਵਾਂ, ਤੁਸੀਂ ਮਗਰ ਕਹੋ ਵੀ ਅਸੀਂ ਤਾਂ ਰੱਖਦੇ ਨਹੀਂ। ਕਹੋ ਜੀ, ਫੇਰ ਮਗਰੋਂ ਨਜ਼ਾਰਾ ਜਿਹਾ ਨਹੀਂ ਆਉਂਦਾ ਹੈਗਾ ਗੱਲ ਦਾ ਯਾਰ। ਹਾਂ, ਅਜੇ ਰਾਇ ਉਹ ਤੇ ਕਰ ਲਓ। ਅੱਲਾ ਫੜ ਜਾ, ਸਤਾਈ ਹਜ਼ਾਰ ਦੇ ਕਹਿੰਦੇ ਨੇ ਬਾਈ।
ਹੈਂ?
ਸਤਾਈ ਹਜ਼ਾਰ ਉਹਦੇ।
ਨਹੀਂ ਜੀ।
ਅਠਾਈ ਦੇ।
ਨਹੀਂ।
ਬਸ ਜੀ।
ਪੰਤਾਲੀ ਸੌ ਤੋਂ ਘੱਟ ਵੀ ਨਹੀਂ ਬਣਨਾ ਹੈਗਾ।
ਕਰਦੇ ਹੁਣ ਨਾ ਨਾ, ਨਹੀਂ ਨਹੀਂ ਨਹੀਂ।
ਪੰਤਾਲੀ ਸੌ ਦਾ ਵੀ ਨਹੀਂ ਬਣਦਾ।
ਨਹੀਂ ਨਹੀਂ ਨਹੀਂ, ਬਸ।
ਜੇ ਸਹੀ ਪੁੱਛੇ।
ਅੱਛਾ ਜੀ, ਅੱਛਾ ਜੀ।
ਇਹ ਤੈਨੂੰ ਪਤਾ ਨਾਲੇ ਸੋ ਤੇ ਖੁਦ ਤੇਰੇ ਖੁਦ ਹੱਥ ਹੀ ਦਵਾਏ ਹੋਏ ਨੇ ਨਾਲੇ ਤੇਰੇ।
ਉਹ ਮੈਂ ਹੁਣ ਕਰਾਂ ਕੀ ਯਾਰ?
ਨਾ ਨਾ, ਹੈ ਨਹੀਂ,
ਬਸ ਹੋਰ ਦੇਖ ਲੈਂਦੇ ਅੱਜ।
ਮੰਡੀ ਤੋਂ।
ਕਿਆ ਦੇ ਦੇ ਜਾ ਉਹਨਾਂ ਫੜ, ਅਠਾਈ ਦੇ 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 ਤਿੰਨ ਹਜ਼ਾਰ ਨੂੰ ਦੇ।
ਨਹੀਂ ਜੀ, ਨਹੀਂ ਜੀ, ਨਹੀਂ। ਨਹੀਂ ਨਹੀਂ ਨਹੀਂ, ਇੰਨੇ ਦਾ ਨਹੀਂ।
ਕੀ ਕਰੀਏ ਹੁਣ ਯਾਰ? ਹੈਂ?